ਮੈਂ ਨਾ ਪਹਿਲਾਂ ਥੋੜ੍ਹਾ ਜਿਹਾ ਸੋਚਣ ਲੱਗ ਗਿਆ ਸੀ, ਜਦ ਕਈ ਵਾਰੀ ਆਉਣਾ ਨਾ ਰਸਤੇ 'ਚ ਇਹ ਲੱਗੀਆਂ ਹੁੰਦੀਆਂ ਨੇ ਛਬੀਲਾਂ, ਲੰਗਰ, ਵੀ ਉਹ ਰੋਕਦੇ ਸੀ ਰਸਤੇ 'ਚ, ਪਿਲਾਉਂਦੇ ਸੀ। ਮੈਨੂੰ ਲੱਗਣਾ ਵੀ ਯਾਰ ਇਹ ਐਵੇਂ ਹੀ ਸਾਰਾ ਖਰਾਬ ਕਰਨ ਦਾ ਕੰਮ ਹੈ, ਰਸਤਾ ਰੁਕ ਜਾਂਦਾ, ਔਖੇ ਹੁੰਦੇ ਨੇ। ਫਿਰ ਮੈਂ ਸੋਚਿਆ, ਇੱਕ ਦੋ ਵਾਰੀ ਐਂ ਸੋਚਣ ਤੋਂ ਬਾਅਦ ਬੈਠ ਕੇ ਫਿਰ ਮੈਨੂੰ ਸਮਝ ਆਈ ਵੀ ਇਹੀ ਤਾਂ ਰਸਤਾ ਰਹਿ ਗਿਆ। ਉਹ ਨੌਜਵਾਨਾਂ ਨੇ ਕੁਛ ਨਹੀਂ ਲੈਣਾ, ਉਹ ਸਵੇਰੇ ਉੱਠਦੇ ਹੋਣਗੇ, ਚਾਰ ਦਿਨ ਪਹਿਲਾਂ ਯੋਜਨਾਬੰਦੀ ਕਰਦੇ ਹੋਣਗੇ, ਸਮਾਨ ਇਕੱਠਾ ਕਰਦੇ ਨੇ। ਮੈਂ ਇੱਕ ਦਿਨ ਵੀ ਇਹ ਜਿਹੜੇ ਨੌਜਵਾਨ ਜਿੱਥੇ ਮਰਜ਼ੀ, ਕਦੇ ਮੈਂ ਕਿਸੇ ਨਾਲ ਗੁੱਸੇ ਹੁੰਦੇ ਨਹੀਂ ਦੇਖੇ। ਜੇ ਕੋਈ ਪਾਣੀ, ਹਾਂਜੀ ਲਿਆਓ, ਬੋਤਲ ਭਰ ਕੇ ਫੜਾ ਦਿਓ। ਫਿਰ ਉਹ ਚਾਹ ਪੀ ਰਿਹਾ ਕੋਈ, ਫਿਰ ਕੋਲ ਬੱਸ ਚੱਲ ਪਈ, ਉਹ ਕਹਿੰਦਾ ਕੋਈ ਨਹੀਂ ਕੋਈ ਨਹੀਂ, ਗਾਹਾਂ ਗਲਾਸ ਸੁੱਟ ਦਿਓ, ਅਸੀਂ ਆਪੇ ਚੁੱਕ ਲਿਆਵਾਂਗੇ। ਇੰਨੀ ਉਹਨਾਂ 'ਚ ਹਲੀਮੀ ਹੈ। ਇਹਦੇ ਉਲਟ ਮੈਂ ਇੱਕ ਸ਼ਹਿਰ 'ਚ ਤੁਰਿਆ ਜਾ ਰਿਹਾ ਸੀ, ਉੱਥੋਂ ਉਹਨਾਂ ਨੇ ਵੀ ਆਪਦੇ ਬਹਾਨੇ ਨਾਲ ਲੰਗਰ ਲਾਇਆ ਹੋਇਆ, ਉਹ ਪੂਰੀਆਂ ਜਿਹੀਆਂ ਵੰਡ ਰਹੇ ਸੀ, ਉੱਥੇ ਇੱਕ ਘਾਟ ਪਿਆ ਹੋਇਆ ਸੀ ਤੇ ਉਹ ਵੰਡਣ ਵਾਲੇ ਆਏ ਮਹਿਸੂਸ ਕਰਾ ਰਹੇ ਸੀ ਵੀ ਹਮ। ਮੈਂ ਤਾਂ ਕਦੇ ਸਿੱਖਾਂ 'ਚ ਦੇਖਿਆ ਨਹੀਂ ਹਮ ਕਹਿਣ ਵਾਲਾ। ਮੈਨੂੰ ਤਾਂ ਜਿਹੜੇ ਲੰਗਰ ਵਰਤਾਉਂਦੇ ਨੇ ਉਹਨਾਂ 'ਚ ਜਿੰਨੀ ਨਿਮਰਤਾ ਦਿਖੀ ਹੈ, ਮੈਨੂੰ ਤਾਂ ਕਦੇ ਹੋਰ ਲੱਭੀ ਨਹੀਂ।